ਨਮੋ ਜੁਧਨੀ ਕਰੁੱਧਨੀ ਕਰੂਰ ਕਰਮਾ।
ਕਰੂਰ ਕਰਮ, ਜਿਹੜੀ ਕਰੂਰ ਕਰਮ ਹੈ ਉਹ ਵੀ ਹੈ, ਕਰੂਰ ਕੰਮਾਂ ਵਾਲੀ ਹੈ। ਹਾਂ,
ਮਹਾ ਬੁੱਧਨੀ ਸਿੱਧਨੀ ਸੁੱਧ ਕਰਮਾ।
ਦੂਏ ਪਾਸੇ ਕੀ ਹੈ? ਮਹਾਬੁੱਧਣੀ। ਮਹਾਬੁੱਧਣੀ ਹੈ Gurmat, ਮਹਾਬੁੱਧਣੀ ਹੈ,
ਮਹਾ ਬੁੱਧਨੀ ਸਿੱਧਨੀ
ਸਿੱਧਣੀ ਸਮਝ ਵਾਲੀ ਹੈ, ਸ਼ੁੱਧ ਕਰਮ ਕਰਨ ਵਾਲੀ ਹੈ।
ਸ਼ੁੱਧ ਕਰਮਾ।
ਉਧਰ ਕੀ ਹੈ ਦੂਏ ਪਾਸੇ?
ਕਰੂਰ ਕਰਮਾ।
ਜੁੱਧਣੀ ਕਰੂਰ ਕਰਮ ਹੈ।
ਕਰੁੱਧਨੀ ਕਰੂਰ ਕਰਮਾ।
ਬਸ ਦੋਏ ਖੜੀਆਂ ਨੇ।
ਜੁੱਧਣੀ ਕਰੁੱਧਣੀ ਕਰੂਰ
ਨਮੋ ਦੋਹਾਂ ਨੂੰ।
ਹਾਂ, ਨਮਸਕਾਰ ਦੋਹਾਂ ਨੂੰ। ਦੋਹਾਂ ਦੇ ਵਿੱਚ ਲੜਾਈ ਹੈ ਜਦੋਂ ਸੰਸਾਰ ਪੈਦਾ ਹੋਇਆ, ਦੋਹਾਂ ਦੇ ਸਿਰ ਤੇ ਸੰਸਾਰ ਖੜਾ ਹੈ, ਦੋਹਾਂ ਨੇ ਸੰਸਾਰ ਪੈਦਾ ਕੀਤਾ। ਉਹ ਜਿਹੜੀ ਮੱਤ ਹੈ ਨਾ ਖੜਗਾ, ਉਹ ਮੰਨਦੀ ਹੈ ਕਲਕਾਤੀ ਰਾਜੇ ਕਸਾਈ, ਉਹ ਕਸਾਈ ਵਾਲੀ ਹੈ, ਕਰੂਰ ਕਰਮ ਹੈ ਨਾ, ਉਹ ਕਸਾਈ ਵਾਲੀ ਤਲਵਾਰ ਹੈ, ਉਹੀ ਤਾਂ ਧਰਮ ਦੇ ਨਾਂ ਤੇ ਏਡੇ ਏਡੇ ਕਤਲ ਕਰਦੀ ਹੈ, ਧਰਮ ਦੇ ਨਾਂ ਤੇ ਜਿਹੜਾ ਪਾਪ ਕਰਦੀ ਹੈ, ਕਸਾਈ ਹੈ ਉਹ। ਕਲਕਾਤੀ ਰਾਜੇ ਕਸਾਈ।
ਕਸਾਈ
ਰਾਜੇ ਕੌਣ ਨੇ? ਧਰਮ ਦੇ ਵਿੱਚ ਜਿਹੜੇ ਰਾਜੇ ਬਣੇ ਬੈਠੇ ਨੇ, ਧਰਮ ਜਿਨ੍ਹਾਂ ਦੇ ਹੱਥ 'ਚ ਹੈ, ਮੁੱਠੀ 'ਚ ਹੈ, ਰਾਜੇ ਤਾਂ ਉਹਨਾਂ ਦੇ ਚੇਲੇ ਨੇ ਸੰਸਾਰੀ। ਫਿਰ ਉੱਥੇ ਕੀ ਧਰਮ ਭੰਗ ਕਰ ਉੱਡ ਰਿਹਾ, ਧਰਮ ਤਾਂ ਉੱਥੇ ਖੰਭ ਲਾ ਕੇ ਉੱਡੂਗੇ, ਫਿਰ ਹੋਰ ਕੀ ਹੋਊਗਾ?
ਉੱਡ ਰਿਹਾ।
ਜਿਹੜੇ ਜਿੱਥੇ ਧਰਮ ਵੀ ਉੱਡ ਜਾਂਦਾ ਖੰਭ ਲਾ ਕੇ, ਉਹਨੂੰ ਨਮਸਕਾਰ ਨਹੀਂ ਤਾਂ ਹੋਰ ਕੀ ਗੱਲ। ਜਿੱਥੇ ਧਰਮ ਉੱਡ ਜਾਂਦਾ ਪੰਗ ਲਾ ਕੇ, ਧਰਮ ਕੀ ਸੱਚ, ਸੱਚ ਵੀ ਪਾਸਾ ਵੜ ਜਾਂਦਾ ਹੈ, ਗੁਪਤ ਹੋ ਜਾਂਦਾ ਹੈ, ਵੀ ਇਹਨਾਂ ਨੂੰ ਨੱਚ ਲੈਣ ਦੋ ਹੁਣ, ਤੇ ਉਹਨੂੰ ਨਮਸਕਾਰ ਨਾ ਹੋਵੇ ਤਾਂ ਕੀ ਹੋਵੇ?
ਨਕਟੀ ਕਾ ਠਣਕਣ ਬਾਟਾ।
ਹਾਂ, ਡਾਕਟਰੀ ਕਾਠਣ ਕਰਵਾ ਡਾਡੂ।
ਮਹਾਬੁੱਧਨੀ ਸਿੱਧਨੀ ਸ਼ੁੱਧ ਕਰਮਾ।
ਮਹਾਵਿੱਦਣੀ, ਮਹਾਬੁੱਧਣੀ, ਸਿੱਧਣੀ, ਸਿੱਧਣੀ ਸੋਝੀ ਵਾਲੀ, ਸਾਰੀ ਸਮਝ ਹੈ ਤੈਨੂੰ।
ਬੁੱਧਨੀ ਸਿੱਧਨੀ ਸ਼ੁੱਧ ਕਰਮਾ।
ਸ਼ੁੱਧ ਕਰਮ, ਸ਼ੁੱਧ ਕਰਮ, ਹਰ ਕਰਮ ਨੂੰ ਸ਼ੁੱਧ ਕਰ ਲੈਣਾ ਹੈ।
ਪਰੀ ਪਦਮਨੀ ਪਾਰਬਤੀ ਪਰਮ ਰੂਪਾ।
ਪਰੀ, ਪਰੀ ਹੈ ਸਭ ਤੋਂ ਪਹਿਲਾਂ ਪਰਾਬਾਣੀ ਹੁੰਦੀ ਹੈ। ਪਰਾਬਾਣੀ ਹੈ ਜਿਹੜੀ ਹੈ ਜੋ ਅਸੀਂ ਬੋਲੀ ਨਹੀਂ, ਅੰਦਰ ਹੈ ਸਾਡੇ।
ਪਦਮਨੀ
ਪਦਮਣੀ, ਪਦਮਣੀ ਬਾਅਦ ਇਹਨਾਂ ਨੇ ਬਣਾਈ ਹੋਈ ਆ, ਉਹ ਨਹੀਂ ਜਿਹੜੀ ਪਰੀ ਪਦਮਣੀ, ਉਹਦੀ ਗੱਲ ਹੈ।
ਆਦ ਪਦਮਣੀ ਜਿਹਨੂੰ ਆਪਾਂ ਕਹਿੰਦੇ
ਅਸਲੀ ਪਦਮਨੀ।
ਹਾਂ। ਇਹਨਾਂ ਨੇ ਪਰੀ ਨੂੰ ਇੰਦਰ ਦੇ ਘਰ ਵਾਲੀ ਬਣਾਤਾ, ਇਹਨਾਂ ਨੂੰ ਪਤਾ ਹੀ ਨਹੀਂ ਪਰੀ ਕੀ ਹੁੰਦਾ, ਪਰੀ ਕਾਹਦੇ ਲਾਇਆ, ਅੱਗੇ ਪਰਾ ਆਊਗਾ ਲਫ਼ਜ਼। ਪਰੀ ਪਦਮਣੀ, ਆਦ ਪਦਮਣੀ ਹੈ ਜਿਹੜੀ
ਪਾਰਬਤੀ।
ਪਾਰਵਤੀ, ਜਾਂ ਉਹਨੂੰ ਪਾਰਵਤੀ ਕਹਿ ਲਓ, ਪਦਮਣੀ ਇੱਕੋ ਹੀ ਗੱਲ ਹੈ, ਦੋ ਨੌ ਹੈ। ਪਾਰਵਤੀ ਕੌਣ? ਜਿਹੜੀ ਭਵ ਸਾਗਰ ਤੋਂ ਪਾਰੋਂ ਆਈ ਹੋਈ ਹੈ ਬਾਣੀ, ਤੁਰਕੀ ਬਾਣੀ,
ਪਰਮ ਰੂਪਾ।
ਪਰਮ ਰੂਪ ਹੈ। ਇਹ ਜਿਹੜੀ ਮਤ ਪਰਮੇਸ਼ਰ ਦੀ ਹੈ ਉਹ ਹੈ ਪਰੀ ਪਦਮਣੀ।
ਪਾਰਵਤੀ।
ਪਦਮਣੀ ਕਾਹਦੇ ਕਹਿੰਦੇ ਨੇ? ਉਹਦੇ ਚਰਨਾਂ ਚੋਂ ਪੈਦਾ ਹੋਈ ਹੈ ਆਵਾਜ਼, ਖੁਰਾਸਾਨ ਖੱਗੰ, ਉਹਦੇ ਪੈਰਾਂ ਦੀ ਬਿੜਕ ਤੋਂ ਪੈਦਾ ਹੁੰਦੀ ਹੈ, ਉਹਦੇ ਪੈਰਾਂ ਦੀ ਆਵਾਜ਼ ਹੈ, ਚਰਨਾਂ ਦੀ ਆਵਾਜ਼ ਹੈ। ਜਿਹੜਾ ਉਹਦੇ ਚਰਨਾਂ 'ਚ ਬਹਿੰਦਾ ਉਹਨੂੰ ਸੁਣਦੀ ਹੈ।
ਗੁਰ ਕੇ ਚਰਨ ਹੈ।
ਖੁਰਾਸਾਨ ਖੱਗੰ
ਪਰੀ ਪਦਮਨੀ ਪਾਰਵਤੀ ਪਰਮ ਰੂਪਾ।
ਪਰਮ ਰੂਪ ਹੈ, ਪਰਮ ਰੂਪਾ ਤੇਰੇ ਵਰਗਾ ਰੂਪ ਹੋਰ ਨਹੀਂ ਕਿਸੇ ਦਾ, ਸਰਬ ਸ੍ਰੇਸ਼ਟ ਰੂਪ ਬਣੀ ਹੈ। ਸੰਸਾਰ ਦਾ ਰੂਪ ਅੱਖਾਂ ਨੂੰ ਦੇਖਣ ਵਾਲਾ ਤੇਰਾ ਰੂਪ ਨਹੀਂ ਹੈ। ਪਰੀ ਪਹਿਲੀ ਪਦਮਣੀ ਹੈ ਤੂੰ।
ਸ਼ਿਵੀ ਬਾ ਸ਼ਿਵੀ ਬ੍ਰਹਮੀ ਸ਼ਿਵੀ ਬਾ ਸ਼ਿਵੀ
ਸ਼ਿਵੀ ਸ਼ਿਵੀ ਸ਼ਿਵੀ, ਦੇਖੋ ਇਹਨੂੰ ਸ਼ਿਵੀ ਕਿਹਾ। ਹਾਂ ਹਾਂ,
ਸ਼ਿਵੀ ਬਾ ਸ਼ਿਵੀ ਬ੍ਰਹਮੀ ਰਿੱਧ ਕੂਪਾ।
ਬ੍ਰਹਮੀ
ਜਿਹੜੀ ਸ਼ਿਵੀ ਹੈ, ਸ਼ਿਵ ਦੀ ਮੱਤ ਹੈ ਜਿਹੜੀ
ਸ਼ਿਵੀ ਬਾ ਸ਼ਿਵੀ
ਸ਼ਿਵਾ ਸ਼ਿਵਾ ਦੀ
ਸ਼ਿਵ ਆ, ਜਿਹੜੀ ਸ਼ੈਵ ਨੇ ਜਿਹੜੇ ਸ਼ਿਵ ਸ਼ਿਵ ਜੀ ਦੇ ਭਗਤ, ਇਹਨਾਂ ਦੀ ਮੱਤ ਨਹੀਂ ਜੋਗੀ ਬਸ਼ਿਵੀ ਹੂੰ
ਬ੍ਰਹਮੀ
ਜਾਂ ਬ੍ਰਹਮੀ ਬ੍ਰਾਹਮਣ ਦੀ ਮੱਤ।
ਰਿੱਧ ਕੂਪਾ।
ਇਹ ਰਿੱਧ ਦੇ ਆ ਮਾਇਆ ਦੇ ਖੂਹ ਸੁੱਟਣ ਵਾਲੀਆਂ ਨੇ ਦੋਵੇਂ,
ਰਿੱਧ ਕੂਪਾ
ਮਾਇਆ ਦੇ ਖੂਹ ਸਿੱਟਣ ਵਾਲੀ,
ਮਾਇਆ ਦੇ ਖੂਹ ਸੁੱਟਣਗੀਆਂ ਤਾਂ ਇਹ ਮਾਇਆ ਦੇ ਖੂਹ ਦੀਆਂ ਮੱਤਾਂ ਨੇ, ਖੂਹ ਸੁੱਟਣ ਵਾਲੀਆਂ ਨੇ, ਇੱਥੇ ਹੀ ਰੱਖਣ ਵਾਲੀਆਂ ਨੇ ਭਵ ਸਾਗਰ ਚ।
ਭਵ ਸਾਗਰ 'ਚ ਰੱਖਣ ਵਾਲੇ।
ਹੁਣ ਦੱਸੋ ਇਹ ਇਹ ਕੀ ਹੈ ਭਲਾ? ਉਹ ਨਹੀਂ ਕਹਿੰਦਾ ਇਹਨੂੰ ਇਹ ਗੱਲ, ਕਹਿੰਦਾ ਉਹ ਵੀ ਤੂੰ ਹੀ, ਉਹ ਵੀ ਤੂੰ ਹੀ। ਇਹ ਕਿਵੇਂ ਕਹੂਗਾ ਇਹ ਗੱਲ? ਇਹ ਜਿਹੜੀ ਸ਼ਿਵ ਦੀ ਮਾਤਾ ਨਾ ਔਰ ਬ੍ਰਹਮਾ ਦੀ ਮਾਤਾ ਬ੍ਰਾਹਮਣ ਦੀ, ਇਹ ਦੋਏ ਖੂਹ ਸੁੱਟਣ ਵਾਲੀਆਂ ਨੇ।
ਰਿੱਧ ਕੂਪਾ
ਰਿੱਧ, ਇਹ ਰਿੱਧ ਦੀ ਗੱਲ ਕਰਦੀਆਂ ਨੇ, ਸਿੱਧ ਦੀ ਨਹੀਂ ਕਰਦੀਆਂ।
ਮਾਇਆ ਦੇ ਖੂਹ 'ਚ। ਹਾਂ,
ਮਾਇਆ ਰਿੱਧ,
ਉੱਪਰ ਆ ਗਿਆ ਮਹਾਬੁੱਧਨੀ ਸਿੱਧਨੀ।
ਮਾਇਆ ਦਾ ਗਿਆਨ ਹੈ, ਉੱਥੇ ਸਿੱਧ ਹੈ,
ਹਾਂ, ਮਹਾਬੁੱਧਨੀ ਸਿੱਧਨੀ ਸੁੱਧ ਕਰਮਾ, ਉਹ Gurmat ਆ, ਉਹ Gurmat ਹੈ।
ਸਿੱਧ ਨੇ ਉੱਥੇ ਰਿੱਧ ਹੈ ਹੀ ਨਹੀਂ, ਉਹ Gurmat ਹੈ। ਇਹ ਦੋਏ ਮੱਤਾਂ ਜਿਹੜੀਆਂ ਨੇ ਨਾ, ਦੋਏ ਮੱਤਾਂ ਵਿਸ਼ਨੂੰ ਪੁਰਾਣ ਹੈ, ਇਹ ਸ਼ਿਵ ਪੁਰਾਣ, ਇਹ ਦੋਏ ਮਾਇਆ ਦੇ ਖੂਹ 'ਚ ਸਿੱਟਣ ਵਾਲੀਆਂ ਨੇ, ਅੰਨੇ ਖੂਹ 'ਚ। ਹੂੰ
ਸ਼ਿਵੀ ਬਾ ਸ਼ਿਵੀ ਬ੍ਰਹਮੀ ਰਿੱਧ ਕੂਪਾ, ਮਿੜਾ ਮਾਰਜਣੀ ਸੂਰਤ ਵੀ ਮੋਹ ਕਰਤਾ।
ਅੱਜ ਮੇਰਾ ਇਹ ਵੀ ਸ਼ਿਵ ਜੀ ਦੀ ਮੱਤ ਹੈ।
ਮਿੜਾ ਮਾਰਜਣੀ,
ਹਾਂ, ਮਾਰਜਨੀ ਇਹ ਕੀ ਕਰਦੀ ਹੈ? ਮਾਰਜਨੀ ਹੈ, ਇਹ ਆਪਣੇ ਸੇਵਕਾਂ ਨੂੰ ਮਾਰਨ ਵਾਲੀ ਹੈ।
ਜਨਾਨੀ
ਮਿੜਾ ਮਾਰਜਣੀ
ਮਾਰਜਨੀ ਕਿਵੇਂ? ਉਹ ਸ਼ਿਵ ਜੀ ਪਾਂਡੇ ਤੁਹਾਰਾ
ਸ਼ਿਵ ਜੀ।
मोदी के कारखाना पक्का बाका।
ਮੋਦੀ ਕੇ ਘਰ ਖਾਣਾ ਪੱਕ ਗਿਆ, ਵਾਕਾ ਲੜਕਾ ਮਾਰਿਆ ਥਾ, ਇਹ ਤਾਂ ਉਹ ਹੈ। ਇਹ ਮੋਹ ਮੋਹ ਹਾਂ ਹਾਂ ਪਾਂਡੇ ਤੁਹਾਰੇ ਮਹਾਦੇਵ ਉਹ ਵੀ ਆਪਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਪੱਕਾ ਵਾਕਾ ਲੜਕਾ ਮਾਰਿਆ ਥਾ।
ਪਾਂਡੇ ਦੁਆਰਾ ਮਹਾਦੇਵ ਤੌਲੇ ਬਲ ਚੜਦਾ ਆਪ ਦੇਖਿਆ ਥਾ।
ਇਹ ਆਪਣੇ ਸੇਵਕਾਂ ਨੂੰ ਮਾਰਨ ਵਾਲੀ ਹੈ ਜਾਂ ਉਹਨਾਂ ਦੀ ਮੱਤ ਮਾਰਨ ਵਾਲੀ ਉਹ ਹੈ, ਕਹਿਣ ਦਾ ਮਤਲਬ ਹੈ।
ਮੀੜਾ ਮਾਰਜਣੀ
ਆਹੋ, ਇਹ ਜਿਹੜਾ ਬੜਾ ਮਾਰਜਨੀ ਮੱਤ ਹੈ ਨਾ, ਇਹ ਇਹਨਾਂ ਦੀ ਸ਼ਿਵ ਜੀ ਦੀ।
ਹੂੰ ਸਰਪਣੀ ਹੋ ਕੇ ਉਤਰੇ
ਸੂਰਤ ਵੀ
ਉਹ ਦੋ ਤਰ੍ਹਾਂ ਦੀਆਂ ਮੱਤਾਂ ਨੇ ਉਹਦੀਆਂ, ਇੱਕ ਤਾਂ ਆਹ ਜੋਗੀ ਨੇ ਧਿਆਨ ਲਾਉਂਦੇ ਨੇ, ਇੱਕ ਉਹ ਦੂਏ ਜਿਹੜੇ ਟੂਣੇ ਟਾਮਣ ਵਾਲੇ ਨੇ, ਉਹ ਵੀ ਸ਼ਿਵ ਦੇ ਹੀ ਭਗਤ ਨੇ।
ਜਾਏ ਆਪਣੇ ਖਾਏ,
ਉਹ ਜਿਹੜੇ
ਜਾਏ ਆਪਣੇ ਖਾਏ।
ਜਿਹੜੇ ਕਾਲ ਰੂਪ ਨੂੰ ਮੰਨ ਕੇ ਕਰਦੇ ਨੇ, ਕਾਲ ਰੂਪ ਨੂੰ, ਉਹ ਵੀ ਉਹਦੇ ਹੀ ਨੇ।
ਹੂੰ।
ਮਿੜਾ ਮਾਰਜਣੀ ਸੂਰਤ ਸੂਰਤ ਵੀ ਮੋਹ ਕਰਤਾ,
ਮਾਰਜਨੀ ਉਹ ਮਾਰਨ ਵਾਲੀ ਹੋਈ ਹੈ, ਇਹਨੂੰ ਮਾਰਤਾ ਉਹ। ਹਾਂ, ਸੂਰਤ ਵੀ ਮੋਹ ਕਰਤਾ, ਉਹ ਬਸ ਬੋਝ ਵਸਾਉਣ ਵਾਲੀ ਹੈ।
ਸੂਰਤ ਵੀ ਮੋਹ ਕਰਤਾ, ਸੂਰਤ ਵੀ ਮੋਹ ਕਰਤਾ।
ਹਾਂ,
ਪਰੀ ਪਸ਼ਟਣੀ ਪਾਰਬਤੀ ਦੁਸ਼ਟ ਹਰਤਾ,
ਪਰੀ ਪਰੀ ਤੇ ਫਿਰ ਪਹਿਲਾਂ ਆ ਗਿਆ ਲਫ਼ਜ਼ ਪਸ਼ਟਨੀ।
ਪਰੀ ਪਸ਼ਟਣੀ ਪਾਰਬਤੀ ਦੁਸ਼ਟ ਹਰ
ਪਾਰਵਤੀ ਹੈ ਜਿਹੜੀ ਰੱਖਿਆ ਕਰਨ ਵਾਲੀ ਹੈ ਜਿਹੜੀ, ਉਹ ਦੁਸ਼ਟਾਂ ਦਾ ਕੀ ਹੈ?
ਪਾਰਬਤੀ ਦੁਸ਼ਟ ਹਰਤਾ।
ਉਹ ਦੁਸ਼ਟਾਂ ਦਾ ਔਗਣਾਂ ਦਾ ਹਰਨ ਵਾਲੀ ਹੈ, ਔਗਣਾਂ ਦਾ ਨਾਸ਼ ਕਰਨ ਵਾਲੀ ਹੈ।